ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਉਲਟੀ ਵਾੜ ਖੇਤ ਨੂੰ ਖਾਏ। ਇਹ ਗੱਲ ਢੁਕਦੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ। ਇੱਕ ਪਾਸੇ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਪਿੱਠ ਦੇ ਪਿੱਛੇ ਛੁਰਾ ਮਾਰਿਆ, ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਹਾਲਾਂਕਿ ਉਹ ਮੀਟਿੰਗ ਵਾਸਤੇ ਆਏ ਸੀ, ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਚੰਡੀਗੜ੍ਹ ਪਹੁੰਚੇ ਹੋਏ ਸੀ। ਇਹ ਸੱਤਵੀਂ ਮੀਟਿੰਗ ਹੈ। MSP ਅਤੇ ਕਿਸਾਨਾਂ ਵੱਲੋਂ ਹੋਰ ਜਿਹੜੀਆਂ ਵੱਡੀਆਂ 11 ਮੰਗਾਂ ਮੰਨੀਆਂ ਜਾ ਰਹੀਆਂ ਨੇ, ਹਾਲਾਂਕਿ ਇਹਨਾਂ ਦੇ ਵਿੱਚ ਰੋਲ ਨਹੀਂ ਹੈ ਸੂਬੇ ਦੀ ਸਰਕਾਰ ਦਾ। ਸੂਬੇ ਦੀ ਸਰਕਾਰ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਚਾਹੇ ਅਨਮੋਲ ਗਗਨ ਮਾਨ ਹੋਵੇ, ਚਾਹੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਇਹਨਾਂ ਨੇ ਵਾਅਦਾ ਕੀਤਾ ਸੀ ਕਿ 5 ਮਿੰਟਾਂ ਦੇ ਵਿੱਚ ਚੁਟਕੀਆਂ ਮਾਰਦੇ ਸੀ, ਆ ਹੁਣੇ ਸਾਨੂੰ ਦਿਓ, ਸਰਕਾਰ ਦਿਓ, ਹੁਣੇ ਤੁਸੀਂ ਆਪਣੇ ਘਰਾਂ ਨੂੰ ਜਾਓ, ਅਸੀਂ 5-5 ਮਿੰਟ ਵਿੱਚ ਤੁਹਾਨੂੰ MSP ਦੇ ਦਿਆਂਗੇ। ਲੇਕਿਨ MSP ਤਾਂ ਦੇਣੀ ਕੀ ਸੀ, ਡਾਂਗਾਂ ਦਿੱਤੀਆਂ, ਵਿਸ਼ਵਾਸਘਾਤ ਕੀਤਾ, ਉਹਨਾਂ ਦੀ ਪਿੱਠ ਦੇ ਪਿੱਛੇ ਛੁਰਾ ਮਾਰਿਆ ਗਿਆ। ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੀ ਸੰਮਨ ਜਾਰੀ ਕਰ ਦਿੱਤੇ ਨੇ ਪੰਜਾਬ ਦੇ DGP Sidhu ਨੂੰ, ਦੂਸਰੇ ਪਾਸੇ ਪੰਜਾਬ ਸਰਕਾਰ ਨੂੰ ਵੀ ਕਿ ਇਹ ਗ੍ਰਿਫਤਾਰੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਦੀ ਜਿਹੜੀ ਹੈ ਉਹ ਗੈਰ ਕਾਨੂੰਨੀ ਹੈ, ਉਹ ਅਧਿਕਾਰਤ ਨਹੀਂ ਹੈ। ਲੇਕਿਨ ਇੱਧਰ ਖੁਦ ਆਮ ਆਦਮੀ ਪਾਰਟੀ ਦੇ ਵਿਧਾਇਕ ਚੋਰੀਆਂ ਕਰ ਰਹੇ ਨੇ ਤੇ ਚੋਰੀਆਂ ਕਰਵਾ ਰਹੇ ਨੇ, ਯਾਨੀ ਕਿ ਐਨੀ ਹੈਂਕੜ ਪੰਜਾਬੀਆਂ ਨਾਲ ਧੱਕਾ, ਖਾਸ ਕਰਕੇ ਜਿਸ ਨੂੰ ਪੰਜਾਬ ਪੂਰੇ ਭਾਰਤ ਦਾ ਅੰਨਦਾਤਾ ਕਿਹਾ ਜਾਂਦਾ ਹੈ ਕਿਸਾਨ ਨੂੰ, ਉਹਨਾਂ ਦੀਆਂ ਚੀਜ਼ਾਂ ਨੂੰ ਚੋਰੀ ਕਰਕੇ ਤੇ ਆਪਣੀਆਂ ਹਵੇਲੀਆਂ ਦੇ ਵਿੱਚ ਰੋਕ ਲੈਣਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਗੁਰਲਾਲ ਸਿੰਘ ਘਨੌਰ ਦੀ। ਹਲਕਾ ਘਨੌਰ ਦੇ ਮੌਜੂਦਾ ਵਿਧਾਇਕ ਨੇ। ਇੱਕ ਪਾਸੇ ਵਿਸ਼ਵਾਸਘਾਤ ਕੀਤਾ ਗਿਆ, ਇੱਕ ਪਾਸੇ ਹਜ਼ਾਰਾਂ ਟਰੈਲੀਆਂ ਟਰੈਕਟਰ ਡੱਕੇ ਹੋਏ ਸੀ ਪੰਜਾਬੀ ਕਿਸਾਨਾਂ ਵੱਲੋਂ ਦਿੱਲੀ ਦੇ ਸ਼ੰਭੂ ਬਾਰਡਰ, ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਪੀਲਾ ਪੰਜਾ ਚਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਰੈਣ ਬਸੇਰਾ ਢਾਹ ਦਿੱਤੇ ਗਏ, ਲੇਕਿਨ ਉਹ ਟਰਾਲੀਆਂ ਅਤੇ ਟਰੈਕਟਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਲਾਲ ਘਨੌਰ ਦੇ ਘਰ ਦੇ ਵਿੱਚੋਂ ਨਿਕਲੇ, ਉਸ ਦੀ ਹਵੇਲੀ ਦੇ ਵਿੱਚੋਂ ਨਿਕਲੇ। ਇਹ ਵੇਖ ਲਓ, ਆਹ ਹੈ ਕੰਮ ਮੌਜੂਦਾ ਸਰਕਾਰ ਤੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਦੇ। ਗੁਰਲਾਲ ਘਨੌਰ ਦੀ ਜਿੱਥੇ ਸਾਰੇ ਪਾਸੇ ਇਨਸਲਟ ਹੋ ਰਹੀ ਹੈ, ਉੱਥੇ ਧੱਬਾ ਲੱਗ ਗਿਆ ਹੈ ਗੁਰਲਾਲ ਘਨੌਰ ਤੇ ਕਿ ਗੁਰਲਾਲ ਘਨੌਰ ਜੇਕਰ ਉਹ ਆਪਣੇ ਘਰ ਦੇ ਵਿੱਚ ਨਾ ਠੱਲਦਾ ਤੇ ਜੇਕਰ ਉਹਨੇ ਉੱਥੋਂ ਲੈ ਹੀ ਆਂਦੀਆਂ ਤੇ ਉਹ ਅਨਾਉਂਸਮੈਂਟ ਕਰ ਦਿੰਦਾ ਕਿ ਹਲਕਾ ਗੁਰਦਾਸਪੁਰ ਦੀਆਂ ਟਰੈਕਟਰ ਟਰਾਲੀਆਂ ਮੇਰੇ ਘਰ ਦੇ ਵਿੱਚ ਨੇ, ਜਿਹੜੇ ਕਿਸਾਨਾਂ ਦੀਆਂ ਹੈਗੀਆਂ ਨੇ, ਉਹ ਮੇਰੇ ਘਰ ਤੋਂ ਆ ਕੇ ਲੈ ਸਕਦਾ ਹੈ, ਲੇਕਿਨ ਇੰਨੀ ਘਿਨਾਉਣੀ ਹਰਕਤ। ਸਪਸ਼ਟੀਕਰਨ ਨਹੀਂ ਦਿੱਤਾ ਗਿਆ। FIR ਦੀ ਮੰਗ ਕੀਤੀ ਜਾ ਰਹੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ। ਸੋਸ਼ਲ ਮੀਡੀਆ ਤੇ ਜਿਹੜੀ ਹੈ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਕਿੱਡੀ ਬਚਕਾਨਾ ਹਾਲਤ ਹੈ ਸੁਖਪਾਲ ਸਿੰਘ ਖਹਿਰਾ ਨੇ, ਕਿੱਡੀ ਵੱਡੀ ਗਲਤ ਹੈ, ਵੱਡੀ ਗਲਤੀ ਹੈ, ਕਿੱਡਾ ਵੱਡਾ ਗਲਤ ਕੰਮ ਕੀਤਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਇਸ ਦੀ ਸਮੁੱਚੀ ਲੀਡਰਸ਼ਿਪ ਨੇ। ਸੁਖਪਾਲ ਸਿੰਘ ਖਹਿਰਾ ਨੇ ਮੰਗ ਕੀਤੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਸੂਬੇ ਦੇ ਪ੍ਰਸ਼ਾਸਨ ਦੇ ਕੋਲੋਂ ਕਿ ਗੁਰਲਾਲ ਘਨੌਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਉਹ ਜਿਹੜੀਆਂ ਧਾਰਾਵਾਂ ਲੱਗਦੀਆਂ ਨੇ ਚੋਰੀ ਵਾਲੀਆਂ, ਉਹ ਐਡ ਕੀਤੀਆਂ ਜਾਣ, ਦੋਸ਼ ਮੜ੍ਹੇ ਜਾਣ, ਕਿਉਂਕਿ ਪੰਜਾਬ ਦੇ ਕਿਸਾਨਾਂ ਵੱਲੋਂ ਗੁਰਲਾਲ ਘਨੌਰ ਦੇ ਘਰ ਦੇ ਵਿੱਚੋਂ ਟਰਾਲੀਆਂ ਅਤੇ ਟਰੈਕਟਰ ਬਰਾਮਦ ਕਰ ਲਏ ਗਏ ਨੇ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਗੁਰਲਾਲ ਘਨੌਰ ਦੀ ਹਵੇਲੀ ਅਤੇ ਉਸ ਦੇ ਘਰ ਦੀ, ਕਿਸ ਤਰ੍ਹਾਂ ਕਿਸਾਨ ਜਾ ਕੇ ਜਿਹੜੀਆਂ ਕਬਜ਼ੇ ਦੇ ਵਿੱਚ ਲੈ ਲਈਆਂ। ਗੁਰਲਾਲ ਘਨੌਰ ਦਾ ਹਾਲੇ ਕਿ ਹੱਕ ਨਹੀਂ ਬਣਦਾ ਸੀ, ਹੱਕ ਬਣਦਾ ਸੀ ਪੁਲਿਸ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ। ਉਹ ਕਹਿੰਦੀ ਕਿ ਤੁਹਾਡੇ ਟਰੈਕਟਰ, ਤੁਹਾਡੇ ਟਰਾਲੀਆਂ ਇਸ ਜਗ੍ਹਾ ਤੇ ਡੱਕੇ ਹੋਏ ਨੇ, ਪਛਾਣ ਕੇ ਤੁਸੀਂ ਲੈ ਸਕਦੇ ਹੋ। ਲੇਕਿਨ ਇੱਧਰ ਗੁਰਲਾਲ ਘਨੌਰ ਨੇ ਜਿਹੜੇ, ਉਹਨਾਂ ਵੱਲੋਂ ਕਿਹੜੀ ਹਰਕਤ ਕੀਤੀ ਗਈ, ਉਹਨਾਂ ਦਾ ਆਪਣੇ ਘਰ ਦੇ, ਆਪਣੀ ਹਵੇਲੀ ਦੇ ਵਿੱਚ ਹੀ ਡੱਕ ਲਈਆਂ। ਤੇ ਜੇਕਰ ਉਹ ਸਹੀ ਹੁੰਦੇ, ਜੇਕਰ ਉਹ ਸੱਚੇ ਹੁੰਦੇ ਤੇ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਦੇਣੀ ਸੀ ਕਿ ਮੇਰੇ ਘਰ ਦੇ ਵਿੱਚ ਕਿਸਾਨ ਅਤੇ ਕਿਸਾਨਾਂ ਦੀਆਂ ਟਰਾਲੀਆਂ, ਟਰੈਕਟਰ ਖੜ੍ਹੇ ਡੱਕੇ ਹੋਏ ਨੇ, ਅਸੀਂ ਲੈ ਕੇ ਆਏ ਹਾਂ, ਕੋਈ ਚੋਰੀ ਜਾਂ ਡਕੈਤੀ ਦਾ ਸ਼ਿਕਾਰ ਨਾ ਹੋਣ ਪੰਜਾਬ ਦੇ ਕਿਸਾਨ ਤੇ ਤੁਸੀਂ ਲਿਜਾ ਸਕਦੇ ਹੋ। ਲੇਕਿਨ ਕਿਸਾਨਾਂ ਨੇ ਜਾ ਕੇ ਦਬੋਚ ਲਿਆ, ਕਿਸਾਨਾਂ ਨੂੰ ਕੰਨੋਂ ਕੰਨ ਖਬਰ ਲੱਗੀ। ਹੁਣ FIR ਦੀ ਮੰਗ ਕਰ ਰਹੇ ਨੇ ਸੁਖਪਾਲ ਸਿੰਘ ਖਹਿਰਾ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਜਿਹੜੇ ਵਿਧਾਇਕ ਨੇ ਹਲਕਾ ਘਨੌਰ ਤੋਂ ਗੁਰਲਾਲ, ਉਸ ਦਾ ਵਿਰੋਧ ਹੋ ਰਿਹਾ ਹੈ। FIR ਦੀ ਮੰਗ ਕੀਤੀ ਜਾ ਰਹੀ ਹੈ। ਲੋਕ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਹੀ ਨਿਕਲਿਆ ਚੋਰ। ਸੋਸ਼ਲ ਮੀਡੀਆ ਤੇ ਜਿੱਥੇ ਤੌਬਾ ਤੌਬਾ ਕਰਾਈ ਜਾ ਰਹੀ ਹੈ ਗੁਰਲਾਲ ਘਨੌਰ ਦੀ, ਕਈ ਤਰ੍ਹਾਂ ਦੇ ਤੰਜ ਕੱਸੇ ਜਾ ਰਹੇ ਨੇ, ਕਈ ਤਰ੍ਹਾਂ ਦਾ ਮਜ਼ਾਕ ਕੀਤਾ ਜਾ ਰਿਹਾ ਹੈ, ਕਈ ਤਰ੍ਹਾਂ ਦੇ ਪੜਪੋਤੇ ਫੋਲੇ ਜਾ ਰਹੇ ਨੇ। ਤੇ ਕੀ ਗੁਰਲਾਲ ਘਨੌਰ ਨੂੰ ਪਤਾ ਨਹੀਂ ਸੀ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ? ਦੇਖੋ ਜੀ ਕਿ ਮੇਰੀ ਇਸ ਹਰਕਤ ਦਾ, ਅਸੀਂ ਨਹੀਂ ਕਹਿੰਦੇ ਕਿ ਉਸਨੇ ਚੋਰੀ ਕੀਤੀ ਹੈ ਜਾਂ ਨਹੀਂ ਕੀਤੀ, ਸਾਡੇ ਕੋਲ ਕੋਈ ਪੁਖਤਾ ਸਬੂਤ ਵੀ ਨਹੀਂ, ਲੇਕਿਨ ਸੁਖਪਾਲ ਸਿੰਘ ਖਹਿਰਾ ਨੇ ਪ੍ਰਸ਼ਾਸਨ ਕੋਲੋਂ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਮੰਗ ਕੀਤੀ ਹੈ ਕਿ ਚੋਰੀ ਕੀਤੀਆਂ ਗਈਆਂ ਨੇ ਟਰੈਕਟਰ ਅਤੇ ਟਰਾਲੀਆਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਗੁਰਲਾਲ ਘਨੌਰ ਕੋਲੋਂ, ਉਸ ਉੱਤੇ ਬਣਦੀ ਕਾਰਵਾਈ ਕਰੇ, ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਣਾ ਚਾਹੀਦਾ ਹੈ। ਇਹ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਸੁਖਪਾਲ ਸਿੰਘ ਖਹਿਰਾ ਨੇ। ਉਧਰ ਸੋਸ਼ਲ ਮੀਡੀਆ ਤੇ ਬਵਾਲ ਮਚ ਗਿਆ ਹੈ ਗੁਰਲਾਲ ਸਿੰਘ ਘਨੌਰ ਨੂੰ ਲੈ ਕੇ। ਧੰਨਵਾਦ।